ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਰਾ ਸੋ ਪਹਿਚਾਨੀਐ, ਜੋ ਲਰੈ ਦੀਨ ਕੇ ਹੇਤ। ਪੁਰਜਾ ਪੁਰਜਾ ਕਟ ਮਰੈ, ਕਬਹੂ ਨਾ ਛਾਡੈ ਖੇਤ। ਪਰਮ ਸਨਮਾਨਯੋਗ, ਪਰਮ ਸਤਿਕਾਰਯੋਗ, ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ, ਵਾਲੀਏ ਕੁਲ ਆਲਮ, ਗਰੀਬ ਨਵਾਜ, ਸ਼ਬਦ ਗੁਰੂ, ਜ਼ਾਹਰਾ ਜ਼ਹੂਰ, ਹਾਜ਼ਰਾ ਹਜ਼ੂਰ, ਤਖਤ ਤੇ ਬਿਰਾਜਮਾਨ ਦਸੋਂ ਪਾਤਸ਼ਾਹੀਆਂ ਦੀ ਜਗਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ, ਸਜ ਬੈਠੀ ਗੁਰੂ ਖਾਲਸਾ, ਗੁਰੂ ਰੂਪ ਸਾਧ ਸੰਗਤ ਜੀਓ, ਆਓ ਕੋਈ ਵੀ ਰਸਨਾ ਵਾਂਝੀ ਨਾ ਰਹਿ ਜਾਵੇ। ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀਓ, ਆਪ ਵੱਡੇ ਭਾਗਾਂ ਵਾਲੇ ਹੋ, ਜਿਹੜੇ ਸਾਡੇ ਮਹਾਨ ਸ਼ਹੀਦ, ਮਹਾਨ ਜਿਹੜੇ ਸਾਡੇ ਪੁਰਖੇ, ਸਾਡੇ ਬਾਬੇ, ਜਿਨ੍ਹਾਂ ਨੇ ਛੋਟੀਆਂ ਜਿੰਦਾਂ ਵੱਡੇ ਸਾਕੇ ਕਰ ਦਿੱਤੇ, ਉਹਨਾਂ ਦੀ ਮਿੱਠੀ ਯਾਦ ਹੈ, ਸ਼ਹੀਦਾਂ ਸਿੰਘਾਂ ਦੀ ਯਾਦ ਦੇ ਵਿੱਚ ਜੁੜ ਬੈਠਦੇ ਹੋ ਹਰ ਸਾਲ ਦੀ ਤਰ੍ਹਾਂ। ਇਮੋਸ਼ਨਲ ਨਹੀਂ, ਦਰਅਸਲ ਇਹ ਸੱਚ ਹੈ ਕਿ ਬਹੁਤ ਘੱਟ ਨਗਰਾਂ ਦੇ ਹਿੱਸੇ ਵਿੱਚ ਆਉਂਦੀ ਹੈ ਇਹ ਗੱਲ। ਕੱਲ੍ਹ ਇੱਕ ਲਾਈਵ ਚੱਲ ਰਿਹਾ ਸੀ, ਕਈ ਵਾਰੀ ਇਮੋਸ਼ਨਲ ਹੋ ਜਾਈਦਾ। ਪੀਟੀਸੀ ਤੋਂ ਲਾਈਵ ਹੈ ਸਰਹੰਦ ਫਤਿਹਗੜ੍ਹ ਸਾਹਿਬ ਤੋਂ। ਹੁਣ ਪੱਤਰਕਾਰ ਪੁੱਛਦਾ ਹੈ ਵੀ ਤੁਸੀਂ ਇੱਥੇ ਕੀ ਲੈਣ ਆਏ ਹੋ? ਨੌਜਵਾਨ ਬੱਚੇ ਨੇ, ਕੋਈ ਬਾਰਾਂ ਸਾਲ, ਕੋਈ ਚੌਦਾਂ ਸਾਲ ਉਮਰ ਹੈ ਬੱਚਿਆਂ ਦੀ। ਪੁੱਛਿਆ ਗਿਆ ਹੁਣ ਕਿਸੇ ਨੂੰ ਸਿਰਫ ਇੰਨਾ ਹੀ ਪਤਾ ਵੀ ਇੱਥੇ ਮੇਲਾ ਹੈ, ਸਮਝਿਓ, ਸਿਰਫ ਇੱਕ ਇੰਜੋਏ ਕਰਨ ਦੇ ਲਈ ਮੇਲਾ ਵੇਖਣ ਆਏ ਹਾਂ ਜੀ ਅਸੀਂ ਤਾਂ। ਇੱਕ ਬੱਚਾ ਹੈ ਘੋਨ ਮੋਹਨ ਹੈ, ਗੁਰਸਿੱਖ ਪਰਿਵਾਰ ਦਾ, ਸ਼ਾਇਦ ਤੁਸੀਂ ਸੁਣਿਆ ਵੀ ਹੋਣਾ, ਮੇਰੇ ਕਈਆਂ ਨੇ ਵਿੱਚੋਂ ਵੇਖਿਆ ਵੀ ਹੋ ਸਕਦਾ। ਉਹਨੂੰ ਨਾਂ ਪੁੱਛਿਆ, ਇੱਕ ਪਹਿਲੀ ਗੱਲ ਤਾਂ ਉਹਨੂੰ ਨਾਂ ਪੁੱਛਣਾ ਪੈ ਗਿਆ ਪੱਤਰਕਾਰ ਨੂੰ ਵੀ ਤੇਰਾ ਨਾਂ, ਤੇਰੇ ਡੈਡੀ ਦਾ ਨਾਂ ਦੱਸਿਆ, ਸਿੰਘ ਲਾਇਆ ਜਦੋਂ ਕਹਿੰਦੇ ਵੀ ਸਿੱਖ ਪਰਿਵਾਰ ਚੋਂ ਆ, ਕਹਿੰਦੇ ਹਾਂ। ਉਹਨੇ ਸਵਾਲ ਕੀਤਾ ਵੀ ਤੈਨੂੰ ਛੋਟੇ ਸਾਹਿਬਜ਼ਾਦਿਆਂ ਬਾਰੇ ਪਤਾ ਕੁਛ? ਕਹਿੰਦੇ ਜੀ ਮੈਨੂੰ ਨਹੀਂ ਪਤਾ। ਬੜੀ ਹੈਰਾਨਗੀ ਦੀ ਗੱਲ ਆ, ਧਿਆਨ ਨਾਲ ਸੁਣਨ ਵਾਲੀ ਗੱਲ। ਜਦੋਂ ਉਹਨੇ ਕਿਹਾ ਵੀ ਮੈਨੂੰ ਨਹੀਂ ਪਤਾ, ਉਹਨੇ ਕਿਹਾ ਵੀ ਕਿਉਂ, ਤੇਰੇ ਡੈਡੀ ਨੇ ਜਾਂ ਤੇਰੀ ਮੰਮਾ ਨੇ ਜਾਂ ਤੇਰੀ ਦਾਦੀ ਨੇ ਜਾਂ ਤੇਰੇ ਦਾਦੇ ਨੇ, ਕਿਸੇ ਪਰਿਵਾਰ ਦੇ ਮੈਂਬਰ ਨੇ ਕਦੇ ਨਹੀਂ ਤੈਨੂੰ ਦੱਸਿਆ, ਜਾਂ ਤੁਹਾਡੇ ਗੁਰਦੁਆਰਾ ਸਾਹਿਬ ਦੇ ਵਿੱਚ ਕਦੇ ਇੱਦਾਂ ਦਾ ਸਮਾਗਮ ਨਹੀਂ ਹੋਇਆ ਵੀ ਜਿਹਦੇ ਵਿੱਚ ਪਤਾ ਹੋਵੇ ਤੈਨੂੰ ਵੀ ਛੋਟੇ ਸਾਹਿਬਜ਼ਾਦੇ ਕੌਣ ਸਨ, ਕਿਉਂ ਸ਼ਹੀਦੀ ਦਿੱਤੀ, ਕਿਵੇਂ ਸ਼ਹੀਦੀ ਹੋਈ, ਕਿਵੇਂ ਇਹਨਾਂ ਦਿਨਾਂ ਵਿੱਚ ਉਹਨਾਂ ਨੇ ਇਹ ਦੁੱਖ ਸਹਾਰਨਾ ਕੀਤਾ? ਕਹਿੰਦਾ ਜੀ ਨਹੀਂ ਆ। ਤਾਂ ਉਹਨੇ ਸਵਾਲ ਜਵਾਬ ਜਿਹੜਾ ਦਿੱਤਾ ਨਾ, ਤੇ ਮੇਰੀਆਂ ਅੱਖਾਂ 'ਚੋਂ ਪਾਣੀ ਆ ਗਿਆ। ਕਹਿੰਦਾ ਮੈਂ ਜਾਣਨਾ ਹੀ ਨਹੀਂ ਚਾਹੁੰਦਾ। ਇਹ ਜਵਾਬ ਅੱਜ ਵੀ ਸ਼ਾਇਦ ਉਹ ਰਿਕਾਰਡਿੰਗ ਪਈ ਹੋ, ਤੁਸੀਂ ਦੇਖ ਸਕਦੇ ਹੋ, ਕੱਲ੍ਹ ਦੀ ਗੱਲ ਹੀ ਹੈ ਜੀ, ਦੂਰ ਦੀ ਨਹੀਂ। ਕਹਿੰਦਾ ਜੀ ਮੈਂ ਜਾਣਨਾ ਨਹੀਂ ਚਾਹੁੰਦਾ। ਬੜੀ ਹੈਰਾਨਗੀ ਦੀ ਗੱਲ ਹੈ। ਪਹਿਲਾ ਸਵਾਲ ਮੇਰੇ ਮਨ ਵਿੱਚ ਇਹ ਆਇਆ ਵੀ ਜੇ ਉਸ ਬੱਚੇ ਦੇ ਸਿਰ ਦੇ ਉੱਤੇ ਕੇਸ ਹੁੰਦੇ, ਪੱਗ ਬੱਧੀ ਹੁੰਦੀ, ਤੇ ਪੱਤਰਕਾਰ ਨੂੰ ਇਹ ਪੁੱਛਣ ਦੀ ਲੋੜ ਨਹੀਂ ਪੈਣੀ ਸੀ ਵੀ ਤੂੰ ਸਿੱਖ ਧਰਮ ਚੋਂ ਆ ਕਿ ਕਿਸੇ ਹੋਰ ਧਰਮ ਚੋਂ ਆ। ਸਵਾਲ ਆ ਨਾ ਇੱਕ। ਤੇ ਦੂਜਾ ਸਵਾਲ ਇਹ ਸੀ ਵੀ ਉਹਨੂੰ ਜਦੋਂ ਇਹ ਪੁੱਛਿਆ ਵੀ ਤੂੰ ਜਾਣਦਾ, ਕਹਿੰਦਾ ਮੈਂ ਜਾਣਨਾ ਨਹੀਂ ਚਾਹੁੰਦਾ। ਇਹ ਬੜਾ ਵੱਡਾ ਸਵਾਲ ਹੈ, ਕਿਉਂ ਨਹੀਂ ਜਾਣਨਾ ਚਾਹੁੰਦਾ? ਤੇ ਮੈਂ ਇੱਕ ਵਾਰ ਇੱਕ ਗੱਲ ਕਹੀ ਸੀ ਆਪ ਜੀ ਨੂੰ, ਬੜੀ ਵਾਰ ਮੈਂ ਜਿੱਥੇ ਵੀ ਸਟੇਜ 'ਤੇ ਕਿਤੇ ਬੋਲਿਆ, ਮੈਂ ਇੱਕ ਗੱਲ ਜ਼ਰੂਰ ਕਹਿ ਦਿੰਦਾ ਹੁੰਦਾ ਵੀ ਜਿੰਨਾ ਚਿਰ ਅਸੀਂ ਸਰਕਾਰਾਂ ਨੂੰ ਦੋਸ਼ੀ ਠਹਿਰਾ ਰਹੇ ਹਾਂ ਸਾਰੇ ਏ ਟੂ ਜ਼ੈਡ, ਮੈਂ ਵੀ ਕਹਿੰਦਾ ਵੀ ਸਰਕਾਰਾਂ ਦੀ ਕੋਈ ਇਨਵੋਲਵਮੈਂਟ ਹੁੰਦੀ ਹੈ ਵੀ ਆਹ ਨਸ਼ਾ ਬੜਾ ਹੋ ਗਿਆ, ਚਿੱਟਾ ਬੜਾ ਹੋ ਗਿਆ ਜੀ, ਬੱਚੇ ਨੌਜਵਾਨ ਪਤਾ ਹੀ ਹੁਣ ਆਪਣੇ ਨਗਰ 'ਚ ਕਿੰਨੇ ਹੋਏ, ਚਲੋ ਠੀਕ ਆ, ਗੁਪਤ ਰੱਖ ਜਾਂਦੀਆਂ ਗੱਲਾਂ, ਕਿੰਨੇ ਬੱਚਿਆਂ ਦੀ ਡੈਥ ਹੁੰਦੀ ਹੈ, ਕਾਹਦੇ ਕਰਕੇ? ਚਿੱਟੇ ਕਰਕੇ। ਪਰ ਕਿੱਥੋਂ ਤੱਕ ਅਸੀਂ ਕੇਵਲ ਸਰਕਾਰਾਂ ਨੂੰ ਹੀ ਆਪਾਂ ਜ਼ਿੰਮੇਵਾਰ ਠਹਿਰਾਵਾਂਗੇ? ਨਹੀਂ, ਅਸੀਂ ਖੁਦ ਵੀ ਜ਼ਿੰਮੇਵਾਰ ਹਾਂ ਇਸ ਗੱਲ ਦੇ। ਅਸੀਂ ਆਪ ਖੁਦ ਜ਼ਿੰਮੇਵਾਰ ਹਾਂ। ਜਿੰਨਾ ਤੱਕ ਅਸੀਂ ਆਪਣੇ ਬੱਚਿਆਂ ਨੂੰ ਸਾਡੇ ਸ਼ਹੀਦਾਂ ਦੀਆਂ, ਸਾਡੇ ਵੱਡੇ ਪੁਰਖਾਂ ਦੀਆਂ ਕਥਾ ਕਹਾਣੀਆਂ ਸੁਣਾਵਾਂਗਾ ਨਾ, ਤੇ ਦੂਸਰੀ ਗੱਲ, ਜਿੰਨਾ ਚਿਰ ਸਿੱਖੀ ਸਰੂਪ ਵਿੱਚ ਲੈ ਕੇ ਨਾ ਆਵਾਂਗੇ, ਇਹ ਸਾਡੇ ਨਾਲ ਘਟਨਾਵਾਂ ਵਾਪਰਨਗੀਆਂ ਹੀ ਵਾਪਰਨਗੀਆਂ। ਸਾਡੇ ਬੱਚਿਆਂ ਨੂੰ ਸਾਡੇ ਇਤਿਹਾਸ ਦਾ ਹੀ ਨਹੀਂ ਪਤਾ। ਜੇ ਉਹਨਾਂ ਨੂੰ ਕਿਤੇ ਕਿਸੇ ਕਥਾਵਾਚਕ ਦੇ ਕੋਲ ਜਾਂ ਕਿਤੇ ਸਮਾਗਮ ਵਿੱਚ ਲੈ ਕੇ ਜਾਈਏ ਬੱਚਿਆਂ ਨੂੰ, ਜਾਂ ਆਪ ਘਰੇ ਬਹਿ ਕੇ ਸੁਣਾਈਏ, ਤੇ ਬੱਚਿਆਂ ਨੂੰ ਪਤਾ ਹੋਵੇ ਕਿ ਜਿਨ੍ਹਾਂ ਦੀ ਖਾਤਰ ਅਸੀਂ ਅੱਜ ਸਰਦਾਰੀਆਂ ਭੋਗਦੇ ਪਏ ਆ ਨਾ, ਜਿਨ੍ਹਾਂ ਨੇ ਸਾਡੇ ਖਾਤਰ ਆਪਣੇ ਸਰਬੰਸ ਵਾਰ ਦਿੱਤਾ, ਉਹ ਵੀ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਹੀ ਸਨ। ਮੈਨੂੰ ਈਸਾਈਆਂ ਦੀ ਗੱਲ ਬੜੀ ਚੇਤੇ ਆਉਂਦੀ ਆ। ਇੱਕ ਪਾਦਰੀ ਨਾਲ ਮੇਰੀ ਗੱਲ ਹੋ ਰਹੀ ਸੀ, ਉਹਨੇ ਗੱਲ ਕਹੀ, ਕਹਿਣ ਲੱਗਿਆ ਵੀ ਸਾਡੇ ਇੱਕ ਨੇ ਸ਼ਹੀਦੀ ਦਿੱਤੀ ਹੈ, ਆਲ ਵਰਲਡ ਦੇ ਵਿੱਚ ਅਸੀਂ ਛਾਏ ਹੋਏ ਹਾਂ। ਸਭ ਤੋਂ ਵੱਡਾ ਧਰਮ ਪਤਾ ਕਿਹੜਾ? ਈਸਾਈ ਧਰਮ ਹੈ। ਸਭ ਤੋਂ ਵੱਡਾ ਧਰਮ ਈਸਾਈ ਧਰਮ ਹੈ। ਦੂਜੇ ਨੰਬਰ 'ਤੇ ਧਰਮ ਜਿਹੜਾ ਮੁਸਲਮਾਨ ਧਰਮ ਆ। ਫਿਰ ਕਹਿੰਦੇ ਸਾਡੇ ਇੱਕ ਨੇ ਸ਼ਹੀਦੀ ਦਿੱਤੀ ਤੇ ਆਲ ਵਰਲਡ ਦੇ ਵਿੱਚ ਅਸੀਂ ਛਾਏ ਹੋਏ ਹਾਂ। ਤੇ ਕਹਿੰਦੇ ਅੱਜ ਤੋਂ ਲੈ ਕੇ ਤੁਸੀਂ ਦਿਨ ਗਿਣ ਲਓ ਸਾਲਾਂ ਦੇ, ਪੰਜ ਸੌ ਸਾਲ ਜਿਹੜੇ ਸਾਢੇ ਪੰਜ ਸੌ ਸਾਲ ਬਣਦਾ ਹੈ, ਉਹਨਾਂ ਦੇ ਸਾਢੇ ਪੰਜ ਸੌ ਸਾਲਾਂ ਦੇ ਦਿਨ ਗਿਣੋ। ਕਹਿੰਦੇ ਜਿੰਨੇ ਦਿਨ ਬਣਨਗੇ ਨਾ, ਉਦੋਂ ਵੱਧ ਤੁਹਾਡੀਆਂ ਸ਼ਹੀਦੀਆਂ ਸਿੱਖੋ। ਤੇ ਤੁਹਾਡੇ ਬੱਚਿਆਂ ਨੂੰ ਨਹੀਂ ਪਤਾ ਵੀ ਛੋਟੇ ਸਾਹਿਬਜ਼ਾਦੇ ਕੌਣ ਸਨ। ਅਫਸੋਸ ਇਸ ਗੱਲ ਦਾ। ਬੱਚੀਆਂ ਬੈਠੀਆਂ ਨੇ, ਮਾਤਾਵਾਂ ਬੈਠੀਆਂ ਨੇ, ਬਜ਼ੁਰਗ ਤੁਸੀਂ ਬੈਠੇ ਹੋ, ਸਿਆਣੇ ਬੈਠੇ ਹੋ। ਠੀਕ ਆ, ਆਪਣੇ ਤਾਂ ਚਲੋ ਆਪਾਂ ਹਰਾ ਹਰੇਕ ਸਾਲ ਜਿਹੜਾ ਸਮਾਗਮ ਹੁੰਦਾ, ਨਾਲ ਨਾਲ ਜਿੰਨੀ ਕੁ ਸੂਝ ਅਕਾਲ ਪੁਰਖ ਦਾਤੇ ਨੇ ਬਖਸ਼ੀ ਹੈ, ਉਹਦੇ ਮੁਤਾਬਕ ਆਪਾਂ ਨਾਲ ਨਾਲ ਵਿਚਾਰ ਕਰ ਲੈਂਦੇ ਹਾਂ ਵੀ ਅੱਜ ਭਾਈ ਕਿਹੜਾ ਦਿਨ ਸੀ, ਅੱਜ ਕੀ ਵਾਪਰਿਆ, ਅੱਜ ਕੀ ਵਾਪਰਿਆ। ਪਰ ਇੱਕ ਬੇਨਤੀ ਕਰਾਂ, ਘਰੇ ਵੀ ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ, ਪੜ੍ਹਾਇਆ ਕਰੋ, ਗੁਰੂ ਇਤਿਹਾਸ ਪੜ੍ਹਾਇਆ ਕਰੋ, ਗੁਰਬਾਣੀ ਨਾਲ ਜੋੜਿਆ ਕਰੋ। ਅਤੇ ਇਹ ਗੱਲ ਚੇਤੇ ਰੱਖਿਓ, ਜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸੱਤ ਸਾਲ ਅਤੇ ਨੌ ਸਾਲ ਦੀ ਉਮਰ ਹੈ ਅਤੇ ਤਿੰਨ ਦਿਨ ਦਾ ਤਸੀਹੇ ਨੇ। ਅੱਜ ਦੂਸਰਾ ਦਿਨ ਹੈ, ਪਹਿਲੇ ਦਿਨ ਕੋਈ ਤਸੀਹਾ ਨਹੀਂ ਦਿੱਤਾ ਗਿਆ, ਅੱਜ ਦੂਸਰਾ ਦਿਨ ਬਣਨਾ। ਪਹਿਲੇ ਦਿਨ ਜਦੋਂ ਪੇਸ਼ ਕਰ ਦਿੱਤਾ ਜਾਂਦਾ, ਕੋਈ ਤਸੀਹਾ ਨਹੀਂ, ਸਿਰਫ ਗੱਲੀਂ ਬਾਤੀਂ ਡਰਾਵਾ ਦਿੱਤਾ ਜਾਂਦਾ ਹੈ, ਪਰ ਉਹ ਮੰਨਦੇ ਨਹੀਂ। ਗੱਲ ਕੀਤੀ ਜਾਂਦੀ ਵੀ ਇਸਲਾਮ ਕਬੂਲ ਕਰ ਲਓ, ਨਵਾਬ ਸਾਹਿਬ ਸਾਡੇ ਨੇ, ਇਹਨਾਂ ਨੂੰ ਸਲਾਮ ਕਰ ਦਿਓ, ਤੁਹਾਡੀ ਜਾਨ ਬਖਸ਼ ਦਿੱਤੀ ਜਾਵੇਗੀ, ਸਾਡੇ ਇਸਲਾਮ ਵਿੱਚ ਆ ਜਾਓ, ਤੁਹਾਨੂੰ ਹਰ ਤਰ੍ਹਾਂ ਦਾ ਐਸ਼ੋ ਆਰਾਮ ਦਿੱਤਾ ਜਾਵੇਗਾ, ਪਰ ਨਹੀਂ ਮੰਨੇ। ਹੁਣ ਕਿਉਂ ਨਹੀਂ ਮੰਨੇ? ਨਹੀਂ ਤਾਂ ਇੱਕ ਸੱਤ ਸਾਲ ਤੇ ਨੌ ਸਾਲ ਦੀ ਉਮਰ ਹੈ ਸਿਰਫ ਕੇਵਲ ਸੱਤ ਸਾਲ ਤੇ ਨੌ ਸਾਲ ਦੀ ਉਮਰ। ਇੱਥੋਂ ਤੱਕ ਕਿ ਜਿਹੜੇ ਪੂਰੀ ਭਰ ਜਵਾਨੀਆਂ ਦੇ ਵਿੱਚ ਸਾਹ ਹੁੰਦੇ ਨੇ, ਜੇ ਕਿਤੇ ਉਹਨਾਂ 'ਤੇ ਪੁਲਿਸ ਦਾ ਤਸ਼ੱਦਦ ਕੀਤਾ ਜਾਵੇ ਤੇ ਉਹ ਉਹ ਨਾ ਕੀਤੇ ਹੋਏ ਜਿਹੜੇ ਜ਼ੁਲਮ ਹੁੰਦੇ, ਜਿਹੜੇ ਕੀਤੇ ਨਹੀਂ ਹੁੰਦੇ। ਦਾਸ ਨੇ ਵੇਖੇ ਇੱਦਾਂ ਦੇ ਬੰਦੇ ਜਿਨ੍ਹਾਂ ਨੇ ਕੀਤਾ ਕੁਝ ਨਹੀਂ, ਵਿਚਾਰੇ ਮੰਨ ਕੇ ਮੈਂ ਕੀਤਾ, ਮੇਰਾ ਖਹਿੜਾ ਛੱਡੋ। ਕਾਹਦੇ ਵਾਸਤੇ ਤਸੀਹੇ ਇਹਨਾਂ ਦੇ ਦਿੱਤੇ ਜਾਂਦੇ? ਇੰਨੀ ਕੁੱਟਮਾਰ ਹੋਈ ਤੇ ਮੰਨ ਜਾਂਦੇ ਨੇ। ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਲਾਲ ਪਾਲਣ ਵਾਲੇ ਕੌਣ ਨੇ? ਕਿਉਂਕਿ ਜਿਸ ਵੇਲੇ ਮਾਤਾ ਜੀ ਦੀ ਮੌਤ ਹੁੰਦੀ ਹੈ ਨਾ, ਛੋਟੇ ਸਾਹਿਬਜ਼ਾਦੇ ਦੀ ਜਿਹੜੀ ਉਮਰ ਤਕਰੀਬਨ ਪੌਣੇ ਕੁ ਦੋ ਸਾਲ ਦੀ ਲਿਖਤੀ ਲਿਖੀ ਜਾਂਦੀ ਹੈ, ਇਤਿਹਾਸਕਾਰ ਲਿਖਦੇ ਨੇ।
ਹੁਣ ਉਸ ਵੇਲੇ ਮਾਤਾ ਗੁਜਰ ਕੌਰ ਜੀ ਪਾਲਦੇ ਨੇ ਪੂਣੀ ਲੈ ਕੇ, ਜਿਵੇਂ ਆਪਾਂ ਬੱਤੀਆਂ ਬਣਾ ਕੇ ਛੋਟੇ ਬੱਚੇ ਨੂੰ ਦੁੱਧ ਨਹੀਂ ਚੁੰਘਾਇਆ ਜਾਂਦਾ ਸੀ, ਛੋਟੇ ਬੱਚੇ ਨੂੰ ਜਦੋਂ ਪੰਜ ਸੱਤ ਦਿਨ ਪਹਿਲਾਂ ਦੁੱਧ ਚੁੰਘਾਉਂਦੇ ਨੇ ਮਾਂ ਦੇ ਦੁੱਧ ਪਿਆਉਣ ਤੋਂ ਪਹਿਲਾਂ, ਉਸ ਬੱਤੀਆਂ ਦੇ ਨਾਲ ਉਸ ਛੋਟੇ ਸਾਹਿਬਜ਼ਾਦੇ ਨੂੰ ਮਾਤਾ ਗੁਜਰ ਕੌਰ ਜੀ ਪਾਲਦੇ ਨੇ। ਤੇ ਉਸ ਦਿਨ ਤੋਂ ਲੈ ਕੇ ਉਹ ਸਮਾਂ ਅਖੀਰ ਸ਼ਹੀਦੀ ਤੱਕ ਮਾਤਾ ਜੀ ਦੇ ਕੋਲੋਂ ਕਦੇ ਵੀ ਦੋਨੇ ਛੋਟੇ ਸਾਹਿਬਜ਼ਾਦੇ ਵੱਖ ਨਹੀਂ ਹੋਏ, ਮਾਤਾ ਜੀ ਦੇ ਨਾਲ ਪੈਂਦੇ ਸਨ। ਹੁਣ ਮਾਤਾ ਜੀ ਦੇ ਨਾਲ ਪੈਂਦੇ ਨੇ, ਮਾਤਾ ਜੀ ਦੇ ਨਾਲ ਨਾਲ ਫਿਰ ਮਾਤਾ ਜੀ ਇਤਿਹਾਸ ਦੱਸਦੇ ਨੇ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਤੋਂ ਲੈ ਕੇ ਸ਼ਹੀਦੀਆਂ ਹੁੰਦੀਆਂ ਨੇ, ਮਾਤਾ ਜੀ ਰੋਜ਼ਾਨਾ ਉਹਨਾਂ ਨੂੰ ਕਥਾ ਕਹਾਣੀਆਂ ਸੁਣਾਉਂਦੇ ਨੇ, ਗੁਰਬਾਣੀ ਨਾਲ ਜੋੜਦੇ। ਹੁਣ ਮਾਤਾ ਜੀ ਦੀ ਕੋਈ ਕਮਾਈ ਘੱਟ ਹੈ? ਮਾਤਾ ਗੁਜਰ ਕੌਰ ਜੀ ਦੀ ਕੋਈ ਸੇਵਾ, ਕੋਈ ਸਿਮਰਨ ਬੰਨੇ ਘਾਟ ਹੈ ਕਿਤੇ? ਹੁਣ ਉਸ ਮਾਤਾ ਦੀ ਗੋਦ ਵਿੱਚ ਰਹਿਣ ਵਾਲੇ ਬੱਚੇ, ਇਹ ਸੁਣ ਲਿਓ, ਜਿਨ੍ਹਾਂ 'ਤੇ ਗੁਰਬਾਣੀ ਦਾ ਅਸਰ ਹੋਵੇ, ਜਿਨ੍ਹਾਂ 'ਤੇ ਇਤਿਹਾਸ ਦਾ ਅਸਰ ਹੋਵੇ, ਉਹ ਬੱਚੇ ਈਨ ਮੁਸਲਮਾਨ ਦੀ, ਉਸ ਮੁਗਲਾਂ ਦੀ ਮੰਨ ਕਿਵੇਂ ਲੈਣਗੇ? ਨਹੀਂ ਮੰਨਣੀ। ਅੱਜ ਦੂਸਰਾ ਦਿਨ ਹੈ, ਪੇਸ਼ੀ ਪੈਂਦੀ ਹੈ। ਰਾਜਨੀਤੀਆਂ ਦੋ ਖੇਡੀਆਂ ਜਾਂਦੀਆਂ ਅੱਜ। ਪਹਿਲੀ ਰਾਜਨੀਤੀ ਉਹਨਾਂ ਦੀ ਇਹ ਜਿਹੜੀ ਪਹਿਲੇ ਦਿਨ ਤੋਂ ਸ਼ੁਰੂ ਹੁੰਦੀ ਹੈ, ਵੱਡਾ ਦਰਵਾਜ਼ਾ ਬੰਦ ਕਰ ਦਿੱਤਾ ਗਿਆ, ਛੋਟਾ ਦਰਵਾਜ਼ਾ ਜਿਹੜੀ ਬਾਰੀ ਖੋਲ੍ਹ ਦਿੱਤੀ ਗਈ। ਸਿਰਫ ਸੀਨ ਉਹੀ ਬਣਾਉਣਾ ਹੈ ਵੀ ਜਿਸ ਵੇਲੇ ਅੰਦਰ ਆਉਣ, ਇਹ ਸਿਰ ਝੁਕਾ ਕੇ ਆਉਣਗੇ, ਅਸੀਂ ਤਾੜੀ ਮਾਰਾਂਗੇ ਕਿ ਵੀ ਨਵਾਬ ਜੀ, ਵਜ਼ੀਰ ਖਾਨ ਨੂੰ ਕਵਾਂਗੇ ਵੀ ਤੁਹਾਨੂੰ ਬੱਚਿਆਂ ਨੇ ਸਲਾਮ ਕਰ ਦਿੱਤਾ। ਪਰ ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਫਰਜ਼ੰਦ ਨੇ, ਉਹਨਾਂ ਨੇ ਉਸੇ ਤਰ੍ਹਾਂ ਹੀ ਜਿਵੇਂ ਪਹਿਲਾਂ ਲੰਘਦੇ ਨੇ, ਪਹਿਲੇ ਦਿਨ ਜਿਹੜਾ ਲੰਘਦੇ ਨੇ, ਕਿਉਂ ਇੱਥੋਂ ਮੈਂ ਬੇਨਤੀ ਕਰ ਜਾਵਾਂ, ਛੇ ਪੋਹ ਤੋਂ ਲੈ ਕੇ ਤੇਰਾਂ ਪੋਹ ਦੇ ਜਿਹੜੇ ਡੇਟਾਂ ਨੇ ਨਾ, ਇਹਨਾਂ ਨੂੰ ਜ਼ਰੂਰ ਆਪਾਂ ਚੇਤੇ ਰੱਖਿਆ ਕਰੀਏ। ਛੇ ਪੋਹ ਨੂੰ ਅਨੰਦਪੁਰ ਸਾਹਿਬ ਗੁਰੂ ਸਾਹਿਬ ਛੱਡਦੇ ਨੇ, ਸੱਤ ਪੋਹ ਅੰਮ੍ਰਿਤ ਵੇਲੇ ਤਿੰਨ ਹਿੱਸਿਆਂ ਵਿੱਚ ਪਰਿਵਾਰ ਵੰਡਿਆ ਗਿਆ। ਸੱਤ ਪੋਹ ਦੀ ਰਾਤ ਮਾਤਾ ਜੀ ਆਉਂਦੇ ਨੇ, ਕੁੰਮੇ ਮਾਸ਼ਕੀ ਦੀ ਛੱਪਰੀ ਵਿੱਚ ਰਾਤ ਕੱਟਦੇ ਨੇ। ਅੱਠ ਪੋਹ ਨੂੰ ਗੰਗੂ ਮਿਲਦਾ, ਅੱਠ ਪੋਹ ਨੂੰ ਗੰਗੂ ਆਪਣੇ ਪਿੰਡ ਸਹੇੜੀ ਲੈ ਕੇ ਆਉਂਦਾ। ਰਾਤ ਨੂੰ ਉਹ ਘਟਨਾਕ੍ਰਮ ਵਾਪਰਦਾ, ਖੁਰਜੀ ਪੈਸਿਆਂ ਵਾਲਾ ਜੋ ਹੈ ਥੈਲੀ ਉਹ ਲੁਕਾਉਂਦਾ। ਨੌ ਪੋਹ ਨੂੰ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਦੁਪਹਿਰ ਦੇ ਸਮੇਂ ਤੱਕ ਇਹ ਗ੍ਰਿਫਤਾਰ ਕਰਵਾ ਦਿੰਦਾ ਹੈ। ਨੌ ਪੋਹ ਦਾ ਜਿਹੜੀ ਰਾਤ ਹੈ, ਇਹ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਮੋਰਿੰਡੇ ਜੇਲ੍ਹ ਵਿੱਚ ਕੱਟਦੇ ਨੇ। ਦਸ ਪੋਹ ਦਾ ਜਿਹੜਾ ਦਿਨ ਹੈ, ਦਸ ਪੋਹ ਨੂੰ ਦੁਪਹਿਰ ਤੱਕ, ਦੁਪਹਿਰ ਤੋਂ ਸ਼ਾਮ ਦੇ ਸਮੇਂ ਤੱਕ ਛੋਟੇ ਸਾਹਿਬਜ਼ਾਦਿਆਂ ਨੂੰ ਤੇ ਮਾਤਾ ਜੀ ਨੂੰ ਸਰਹੰਦ ਪਹੁੰਚਾ ਦਿੱਤਾ ਜਾਂਦਾ ਹੈ। ਉਧਰੋਂ ਵਜ਼ੀਰ ਖਾਂ ਚਮਕੌਰ ਤੋਂ ਤਪਿਆ ਹੋਇਆ ਆਉਂਦਾ, ਚਮਕੌਰ ਦੀ ਜੰਗ ਤੋਂ ਬਹੁਤ ਗੁੱਸੇ ਵਿੱਚ ਹੈ, ਅੱਗ ਬਬੂਲਾ ਹੋਇਆ ਆਇਆ, ਕਿਉਂਕਿ ਉਹਨੂੰ ਇਹ ਆਉਂਦਾ ਅੱਠ ਮਹੀਨੇ ਅਨੰਦਪੁਰ ਨੂੰ ਘੇਰਾ ਪਾ ਲਿਆ, ਚਮਕੌਰ ਦੀ ਗੜ੍ਹੀ ਵਿੱਚ ਚਾਲੀ ਸਿੰਘ ਸਨ ਤੇ ਸਾਡੇ ਲੱਖਾਂ ਸ਼ਹੀਦ ਕਰ ਦਿੱਤੇ, ਮਾਰ ਦਿੱਤੇ ਗਏ, ਪਰ ਗੁਰੂ ਫੇਰ ਵੀ ਸਾਡੇ ਹੱਥ ਨਹੀਂ ਆਇਆ। ਤਲ ਪੂਰਾ ਤਲਖੀ ਦੇ ਵਿੱਚ ਹੈ, ਗੁੱਸੇ ਵਿੱਚ ਉਹ ਆਉਂਦਾ ਹੈ, ਸੁਨੇਹਾ ਮਿਲਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਮਾਤਾ ਜੀ, ਚਲੋ ਜਿਹੜਾ ਸ਼ਬਦ ਮੈਂ ਵਰਤਦਾ ਵੀ ਧੰਨ ਗੁਰੂ ਗੋਬਿੰਦ ਸਿੰਘ, ਇਹ ਤਾਂ ਅਸੀਂ ਵਰਤਦੇ, ਉਹਨਾਂ ਨੇ ਨਹੀਂ ਵਰਤੇ ਹੋਣੇ ਇੱਦਾਂ ਦੇ ਸ਼ਬਦ। ਉਹਨਾਂ ਨੇ ਕਿਹਾ ਹੋਣਾ ਵੀ ਉਹ ਆਕੀ ਹੋਇਆ ਗੋਬਿੰਦ ਸਿੰਘ, ਉਹਦੀ ਮਾਂ ਗੁਜਰ ਕੌਰ ਤੇ ਦੋਨੇ ਛੋਟੇ ਸਾਹਿਬਜ਼ਾਦੇ ਨੂੰ ਅਸੀਂ ਗ੍ਰਿਫਤਾਰ ਕਰਕੇ ਲੈ ਆਏ। ਹੁਣ ਉਸ ਸਮੇਂ ਦਸ ਪੋਹ ਦੀ ਪਹਿਲੀ ਪੇਸ਼ੀ, ਥੋੜ੍ਹੇ ਸਮੇਂ ਦੀ ਪੇਸ਼ੀ ਕੋਈ ਜ਼ਿਆਦਾ ਨਹੀਂ, ਉਹਨਾਂ ਨੂੰ ਡਰਾਵੇ ਦਿੱਤੇ ਗਏ, ਤਸੀਹਾ ਕੋਈ ਨਹੀਂ ਦਿੱਤਾ ਗਿਆ, ਡਰਾਵੇ ਦੇ ਦਿੱਤੇ ਚਲੋ। ਪਰ ਹੁਣ ਵਜ਼ੀਰ ਖਾਂ ਇਹ ਗੱਲ ਕਹਿੰਦਾ ਵੀ ਇਹਨਾਂ ਨੂੰ ਠੰਡੇ ਬੁਰਜ ਵਿੱਚ ਰੱਖਿਆ ਜਾਵੇ। ਹੁਣ ਠੰਡੇ ਬੁਰਜ ਦੀ ਗੱਲ ਮੈਂ ਕੱਲ੍ਹ ਵੀ ਆਪ ਜੀ ਨਾਲ ਕੀਤੀ ਵੀ ਠੰਡਾ ਬੁਰਜ ਕਿਉਂ ਕਿਹਾ ਜਾਂਦਾ ਸੀ ਉਹਨੂੰ। ਪੋਹ ਦਾ ਮਹੀਨਾ ਹੋਵੇ, ਠੰਡੇ ਬੁਰਜ ਵਿੱਚ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕਰ ਦਿੱਤਾ। ਰਾਤ ਗੁਜ਼ਰ ਗਈ ਹੈ, ਅੱਜ ਦਾ ਦਿਨ ਚੜ੍ਹਦਾ ਹੈ, ਅੱਜ ਹੁਣ ਪੇਸ਼ੀ ਪੈ ਰਹੀ ਹੈ। ਸੀਨ ਉਹੀ ਹੈ ਪੁਰਾਣਾ, ਉਹੀ ਰਾਜਨੀਤੀ ਹੈ, ਪਰ ਇੱਕ ਨਾਲ ਹੋਰ ਜੋੜ ਦਿੱਤੀ ਗਈ। ਵੱਡਾ ਦਰਵਾਜ਼ਾ ਬੰਦ ਹੈ, ਛੋਟੀ ਬਾਰੀ ਖੁੱਲ੍ਹੀ ਹੈ। ਦੋਨਾਂ ਭਰਾਵਾਂ ਨੇ ਇੱਕ ਦੂਜੇ ਵੱਲ ਤੱਕਿਆ, ਇਸ਼ਾਰੇ ਵਿੱਚ ਸਮਝਾਇਆ। ਬਾਬਾ ਜ਼ੋਰਾਵਰ ਸਿੰਘ ਜੀ ਨੇ ਅੱਗੇ ਪਹਿਲਾਂ ਆਪਣਾ ਪੈਰ ਕੀਤਾ, ਸਿਰ ਝੁਕਾ ਕੇ ਨਹੀਂ ਲੰਘੇ, ਪਹਿਲਾਂ ਪੈਰ ਕੀਤਾ। ਫਿਰ ਉਹੀ ਕਹਾਣੀ, ਸੂਬਾ ਸਰਹੰਦ ਬੈਠਾ ਵਜ਼ੀਰ ਖਾਂ, ਨਾਲ ਆ ਜਿਹੜਾ ਜੂਠਾ ਨੰਦ, ਝੂਠਾ ਨੰਦ, ਇਹ ਵੀ ਬੈਠਾ। ਇਹਨੇ ਵੀ ਕਿਹਾ ਵੀ ਵੇਖ ਨਵਾਬ ਜੀ, ਤੁਹਾਨੂੰ ਇਹ ਸਲਾਮ ਨਹੀਂ ਕਰਨਾ ਚਾਹੁੰਦੇ, ਤੁਹਾਨੂੰ ਸਲਾਮ ਨਹੀਂ ਕਰਦੇ। ਦੋਵੇਂ ਭਰਾ ਇਕੱਠੇ ਹੋ ਕੇ ਫਤਿਹ ਬੁਲਾਉਂਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਕ ਰਾਜਨੀਤੀ ਅੱਗੇ ਹੋਰ ਖੇਡ ਜਾਂਦੀ ਹੈ, ਅੱਗੇ ਤਿੰਨ ਤਖਤ ਪੋਸ਼ ਲਾਏ ਜਾਂਦੇ ਨੇ। ਇੱਕ ਦੇ ਉੱਤੇ ਕੁਝ ਖਾਣ ਪੀਣ ਦਾ ਸਮਾਨ ਰੱਖਦੇ ਨੇ, ਇੱਕ ਦੇ ਉੱਤੇ ਖਿਡੌਣੇ ਰੱਖਦੇ ਨੇ ਤੇ ਇੱਕ ਤੇ ਛੋਟੀਆਂ ਛੋਟੀਆਂ ਤਲਵਾਰਾਂ ਰੱਖ ਦਿੰਦੇ ਨੇ। ਹੁਣ ਕੀ ਸੀ ਇਹ? ਇਹ ਮਨੋਬਲ ਸੀ ਉਹਨਾਂ ਦਾ। ਉਹਨਾਂ ਦੇ ਮਨੋਬਲ ਨੂੰ ਚੈੱਕ ਕਰਨਾ ਸੀ ਵੀ ਇਹ ਮਨੋਬਲ ਇਹਨਾਂ ਦਾ ਹੈ ਖੜ੍ਹਾ ਕਿੱਥੇ ਹੈ। ਹੁਣ ਚੇਤੇ ਰੱਖਿਓ, ਜਿਨ੍ਹਾਂ ਨੂੰ ਭਾਈ ਗੁੜ੍ਹਤੀ ਤਲਵਾਰਾਂ ਦੀ ਮਿਲੀ ਹੋਵੇ ਨਾ, ਜਿਨ੍ਹਾਂ ਬੱਚਿਆਂ ਨੂੰ, ਉਹ ਕਦੇ ਖਿਡੌਣਿਆਂ ਨਾਲ ਨਹੀਂ ਖੇਡਦੇ। ਫਿਰ ਦੋਨੇ ਭਰਾ ਜਦੋਂ ਕੋਲੇ ਲੰਘਣ ਲੱਗੇ, ਉਹਨਾਂ ਨੇ ਛੋਟੀਆਂ ਜਿਹੜੀਆਂ ਤਲਵਾਰਾਂ ਚੁੱਕ ਲਈਆਂ।
ਇਹ ਵੀ ਪਰਖ ਸੀ ਇੱਕ, ਤਲਵਾਰਾਂ ਚੁੱਕੀਆਂ। ਹੁਣ ਇੱਥੇ ਦੁੰਨਾ ਸਿੰਘ ਹਨੂਰੀਆ ਲਿਖਦਾ ਹੈ ਕਿ ਇਸ ਦਿਨ ਫਿਰ ਬੱਚਿਆਂ ਨੂੰ ਤਸੀਹੇ ਦਿੱਤੇ ਗਏ। ਹੁਣ ਤਸੀਹੇ ਕਿਵੇਂ ਦਿੱਤੇ ਗਏ? ਸੱਤ ਤੇ ਨੌ ਸਾਲ ਦੀ ਉਮਰ ਦੇ ਬੱਚੇ ਤਸੀਹੇ ਕਿਹੜੇ ਕਿਹੜੇ ਤਸੀਹੇ ਦਿੱਤੇ ਗਏ? ਉਹਨੇ ਜੋ ਲਿਖਿਆ ਨਾ, ਕਹਿੰਦੇ ਖਮਚੀ ਬਣਾ ਕੇ, ਖਮਚੀ ਲਿਖਿਆ ਸ਼ਬਦ ਖਮਚੀ, ਖਮਚੀ ਦੇ ਆਪਾਂ ਸ਼ਮਕ ਕਹਿ ਦਿੰਦੇ ਹਾਂ ਤੂਤ ਦੀਆਂ, ਤੇ ਵੈਸੇ ਖਮਚੀ ਜਿਹੜੀ ਹੁੰਦੀ ਹੈ ਇਹ ਹੁੰਦੀ ਵਾਂਸ ਦੀ, ਵਾਂਸ ਦੀ ਇੱਕ ਛੋਟੀ ਪਤਲੀ ਜਿਹੜੀ ਹੈ ਸ਼ਮਕ ਨੂੰ ਲੈ ਕੇ ਉਹਨੂੰ ਕਿਹਾ ਜਾਂਦਾ ਖਮਚੀ। ਇਹ ਅਲੱਗ-ਅਲੱਗ ਬੋਲੀਆਂ ਨੇ, ਚਲੋ ਉਹਨਾਂ ਦੇ ਨਾਲ ਉਹਨਾਂ ਬੱਚਿਆਂ ਨੂੰ ਦੋਨਾਂ ਨੂੰ, ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੂੰ ਕੁੱਟਿਆ ਗਿਆ। ਔਰ ਸਵਾਲ ਫਿਰ ਉਹੀ ਸਵਾਲ ਇਹ ਕੀਤਾ ਗਿਆ ਕਿ ਤੁਹਾਡੇ ਭਰਾ ਨੂੰ, ਦੋਨੇ ਭਰਾ ਜਿਹੜੇ ਨੇ ਉਹਨਾਂ ਨੂੰ ਮਾਰ ਦਿੱਤਾ ਗਿਆ, ਤੁਹਾਡੇ ਪਿਤਾ ਜੀ ਨੂੰ ਮਾਰ ਦਿੱਤਾ ਗਿਆ। ਕਿਉਂਕਿ ਜਦੋਂ ਭਾਈ ਸੰਗਤ ਸਿੰਘ ਜੀ ਦਾ ਸੀਸ ਵੱਢ ਕੇ ਲੈ ਕੇ ਦਿੱਲੀ ਨੂੰ ਆਉਂਦੇ ਨੇ ਤੇ ਜ਼ਿਆਦੇ ਤੌਰ ਜਿਹੜਾ ਭੁਲੇਖਾ ਇਹ ਪਿਆ ਹੋਇਆ ਸੀ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ, ਕਿਉਂਕਿ ਕਲਗੀ ਤੋੜਾ ਲੱਗਿਆ ਸੀ ਸੀਸ ਦੇ ਉੱਤੇ ਭਾਈ ਸੰਗਤ ਸਿੰਘ ਦੇ ਗੁਰੂ ਸਾਹਿਬ ਜੀ ਦੇ ਕੇ ਗਏ ਸਨ, ਔਰ ਜ਼ਿਆਦੇ ਤੌਰ ਇਹੀ ਵਿਚਾਰ ਸੀ ਵੀ ਗੁਰੂ ਗੋਬਿੰਦ ਸਿੰਘ ਜੀ ਨੂੰ ਮਾਰ ਦਿੱਤਾ ਗਿਆ। ਹੁਣ ਜਦੋਂ ਇਹ ਗੱਲ ਕਹੀ ਤਾਂ ਦੋਨੇ ਸਾਹਿਬਜ਼ਾਦੇ ਬੋਲੇ ਨੇ। ਬਾਬਾ ਜ਼ੋਰਾਵਰ ਸਿੰਘ ਜੀ ਬੋਲਦੇ ਕਿ ਕੌਣ ਜੰਮਿਆ ਹੋਏ ਸਾਡੇ ਪਿਤਾ ਨੂੰ ਮਾਰਨ ਵਾਲਾ? ਸਾਡੇ ਜੇ ਭਰਾਵਾਂ ਦੀ ਤੁਸੀਂ ਗੱਲ ਕਰੋ, ਉਹ ਜੰਗ ਵਿੱਚ ਲੜ ਕੇ ਸ਼ਹੀਦ ਹੋਏ ਹੋ ਸਕਦੇ ਨੇ, ਤੁਸੀਂ ਉਹਨਾਂ ਨੂੰ ਫੜ ਕੇ ਮਾਰਨ ਵਾਲੇ ਨਹੀਂ ਤੇ ਨਾ ਹੀ ਕਿਸੇ ਤੋਂ ਮਰਨ ਵਾਲੇ ਨੇ। ਸਾਡੇ ਪਿਤਾ ਨੂੰ ਕੋਈ ਮਾਰ ਨਹੀਂ ਸਕਦਾ। ਕਹਿੰਦੇ ਨਹੀਂ, ਤੁਹਾਡਾ ਭਰਾ ਵੀ ਮਾਰ ਦਿੱਤੇ, ਪਿਤਾ ਵੀ ਤੁਹਾਡਾ ਮਾਰ ਦਿੱਤਾ, ਤੁਸੀਂ ਹੁਣ ਕੀ ਕਰੋਗੇ? ਉਹ ਕਹਿੰਦੇ ਕੋਈ ਨਹੀਂ ਉਹਨਾਂ ਨੂੰ ਮਾਰ ਸਕਦਾ, ਕੋਈ ਹੈ ਹੀ ਨਹੀਂ ਦੁਨੀਆ ਤੇ ਜਿਹੜਾ ਉਹਨਾਂ ਨੂੰ ਮਾਰ ਸਕੇ। ਕਹਿੰਦੇ ਖਮਚੀਆਂ ਮਾਰੀਆਂ, ਪਿੰਡੇ ਦੇ ਉੱਤੇ ਸ਼ਮਕਾਂ ਜਦੋਂ ਮਾਰਦੇ ਨੇ, ਹੁਣ ਉਹ ਸਾਹਿਬਜ਼ਾਦੇ ਜਿਨ੍ਹਾਂ ਨੇ ਨਾ ਕਦੇ ਗਰਮੀ ਕਿਤੇ ਵਿੱਚ ਬਾਹਰ ਸਹਾਰੀ ਤੇ ਨਾ ਕਦੇ ਸਰਦੀ ਸਹਾਰੀ ਹੋਵੇ ਤੇ ਨਾ ਕਦੇ ਭੁੰਜੇ ਫਰਸ਼ ਤੇ ਪਏ ਹੋਣ, ਪੋਹ ਦਾ ਮਹੀਨਾ ਹੋਵੇ ਤੇ ਬੁਰਜ ਬਹੁਤ ਕਹਿੰਦੇ ਉੱਚਾ ਸੀ ਉਹ। ਜਿਨ੍ਹਾਂ ਨੇ ਉਹ ਵੇਖਿਆ, ਦਰਸ਼ਨ ਕੀਤੇ, ਉਹਨਾਂ ਦੀ ਲਿਖਤਾਂ ਨੇ, ਭਾਈ ਗੰਡਾ ਸਿੰਘ ਜੀ ਲਿਖਦੇ ਨੇ, ਹੋਰ ਬੜੇ ਵਿਦਵਾਨਾਂ ਨੇ ਲਿਖਿਆ ਕਿ ਉਹ ਬੁਰਜ ਜਿਹੜਾ ਸੀ ਬਹੁਤ ਉੱਚਾ ਸੀ। ਤੇ ਹੁਣ ਉੱਚੀ ਥਾਂ ਤੇ ਵੈਸੇ ਵੀ ਆਪਾਂ ਠੰਡ ਵਿੱਚ ਬੈਠ ਜਾਈਏ ਤੇ ਮੇਰਾ ਖਿਆਲ ਆ ਜੇ ਸਾਡੇ ਕੋਲੇ ਕੋਈ ਰਜਾਈਆਂ ਵੀ ਗਰਮ ਹੋਣ ਤੇ ਠੰਡ ਫੇਰ ਵੀ ਲੱਗਦੀ ਹੈ। ਤੇ ਉਹਨਾਂ ਪਾਪੀਆਂ ਨੇ ਤਾਂ ਉਹਨਾਂ ਨੂੰ ਕੁਛ ਦਿੱਤਾ ਹੀ ਨਹੀਂ।
ਖਮਚੀਆਂ ਮਾਰੀਆਂ, ਪਿੰਡੇ ਦੇ ਉੱਤੇ ਨੀਲ ਪੈ ਗਏ ਨੇ, ਬੜੇ ਤਸੀਹੇ ਉੱਥੇ ਦਿੱਤੇ ਗਏ। ਕਚਹਿਰੀ ਖਤਮ ਹੁੰਦੀ ਹੈ। ਹੁਣ ਦੋਨੇ ਛੋਟੇ ਸਾਹਿਬਜ਼ਾਦੇ ਜਦੋਂ ਮਾਤਾ ਜੀ ਦੇ ਕੋਲ ਆਉਂਦੇ ਨੇ, ਇੱਕ ਵਿਦਵਾਨ ਲਿਖਦਾ ਹੈ ਵੀ ਜਿਵੇਂ ਬੱਚਾ ਸਕੂਲ ਚੋਂ ਪਾਸ ਹੋ ਕੇ ਆਵੇ ਨਾ, ਸਕੂਲ ਦੇ ਵਿੱਚੋਂ ਚੰਗੇ ਨੰਬਰ ਲੈ ਕੇ ਆਉਣ, ਤੇ ਉਹ ਬੱਚੇ ਭੱਜ ਭੱਜ ਕੇ ਆ ਕੇ ਆਪਣੇ ਜੇ ਦੋ ਭਰਾ ਹੋਣ ਮੰਨ ਲਓ ਤੇ ਚੰਗੇ ਨੰਬਰ ਲੈ ਕੇ ਆਏ ਹੋਣ, ਸਕੂਲ ਦੇ ਵਿੱਚੋਂ ਪੜ੍ਹਦੇ ਹੋਣ ਤੇ ਪਾਸ ਹੋਏ ਹੋਣ, ਤੇ ਫਿਰ ਉਹ ਭੱਜ ਕੇ ਆ ਕੇ ਆਪਣੇ ਮਾਤਾ ਪਿਤਾ ਨੂੰ ਬੜਾ ਹੁੱਬ ਹੁੱਬ ਕੇ ਦੱਸਦੇ ਨੇ ਵੀ ਮੈਂ ਇੰਨੇ ਨੰਬਰ ਲਏ, ਮੈਂ ਐਂ ਪਾਸ ਹੋਇਆ। ਕਹਿੰਦੇ ਇਸ ਤਰ੍ਹਾਂ ਦੋਨੇ ਸਾਹਿਬਜ਼ਾਦੇ ਭੱਜ ਕੇ ਆ ਕੇ ਇੱਕ ਦੂਜੇ ਤੋਂ ਪਹਿਲਾਂ ਆਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਮਾਤਾ ਗੁਜਰ ਕੌਰ ਦੀ ਗੋਦ ਵਿੱਚ ਆ ਕੇ ਕਹਿੰਦੇ ਨੇ, ਦੱਸਦੇ ਨੇ। ਹੁਣ ਮਾਤਾ ਨੇ ਜਦੋਂ ਵੇਖਿਆ ਹੋਵੇਗਾ, ਚੇਤੇ ਕਰੋ ਹੁਣ ਜਿਹੜੇ ਬੱਚਿਆਂ ਦੇ ਖਮਚੀਆਂ ਵੱਜੀਆਂ ਹੋਣ ਤੇ ਕੋਮਲ ਗੁਲਾਬ ਵਰਗੇ ਉਹਨਾਂ ਦੇ ਸਰੀਰ ਹੋਣ ਤੇ ਉਹਨਾਂ ਦੇ ਸਰੀਰ ਦੇ ਉੱਤੇ ਪਈਆਂ ਹੋਣ ਲਾਸ਼ਾਂ, ਨੀਲ ਪਏ ਹੋਣ ਤੇ ਠੰਡ ਦੇ ਦਿਨ ਹੋਣ, ਤੇ ਜਿਸ ਮਾਤ ਗੁਜਰੀ ਨੇ ਜਦੋਂ ਪਿੰਡੇ ਦੇ ਉੱਤੇ ਹੱਥ ਫੇਰਿਆ ਹੋਵੇਗਾ ਤੇ ਉਹਦੇ ਦਿਲ ਵਿੱਚ ਕੀ ਵਾਪਰੀ ਹੋਵੇ। ਸਾਡੇ ਬੱਚੇ ਦੇ ਮਾੜੀ ਜਿਹੀ ਵੀ, ਛੋਟੀ ਜਿਹੀ ਵੀ ਕਿਤੇ ਖਰੋਚ ਵੀ ਆ ਜਾਵੇ ਤੇ ਸਾਡੇ ਸਾਰੇ ਪਰਿਵਾਰ ਦੇ ਭਾਅ ਦੀ ਬਣ ਜਾਂਦੀ ਵੀ ਇਹ ਕੀ ਹੋ ਗਿਆ। ਹੁਣ ਜਦੋਂ ਵੇਖਿਆ ਮਾਤਾ ਨੇ ਪੁੱਛਿਆ, ਪੁੱਤਰ ਕੀ ਹੋਇਆ? ਸਾਰੀ ਗੱਲ ਦੱਸੀ, ਮਾਂ ਅੱਜ ਸਾਨੂੰ ਨਾ ਉਹੋ ਹੀ ਇਹਨਾਂ ਨੇ ਰਾਜਨੀਤੀ ਖੇਡੀ ਸਾਡੇ ਨਾਲ, ਛੋਟੀ ਬਾਰੀ ਖੁੱਲ੍ਹੀ ਛੱਡੀ, ਅਸੀਂ ਆਪਣੇ ਪੈਰ ਅੱਗੇ ਕੀਤੇ, ਫਿਰ ਇਹਨਾਂ ਨੇ ਖਿਡੌਣੇ ਰੱਖੇ, ਖਾਣ ਵਾਲੀਆਂ ਵਸਤਾਂ ਰੱਖੀਆਂ, ਤਲਵਾਰਾਂ ਰੱਖੀਆਂ ਸੀ, ਜਾ ਕੇ ਤਲਵਾਰਾਂ ਚੁੱਕੀਆਂ, ਫਤਿਹ ਬੁਲਾਈ, ਸਾਨੂੰ ਖਮਚੀਆਂ ਨਾਲ ਕੁੱਟਿਆ। ਫਿਰ ਪੁੱਤਰੋ ਕੀ ਕਹਿੰਦੇ ਸੀ? ਕਹਿੰਦੇ ਮਾਂ ਸਾਨੂੰ ਕਹਿੰਦੇ ਸੀ ਤੁਸੀਂ ਇਸਲਾਮ ਜਿਹੜਾ ਸਾਡਾ ਕਬੂਲ ਕਰ ਲਓ, ਇਸਲਾਮ ਕਬੂਲ ਕਰ ਲਓ, ਤੁਹਾਨੂੰ ਅਸੀਂ ਰਾਜੇ ਮਹਾਰਾਜਾ ਵਾਂਗ ਰੱਖਾਂਗੇ ਹਰ ਇਸ ਤਰ੍ਹਾਂ ਦੇ। ਫਿਰ ਪੁੱਤਰ ਤੁਸੀਂ ਕੀ ਕਿਹਾ? ਨਹੀਂ ਮਾਂ, ਜੋ ਸਾਨੂੰ ਤੁਸੀਂ ਰਾਤ ਪੜ੍ਹਾਉਂਦੇ ਰਹੇ ਹੋ, ਜੋ ਇੰਨਾ ਚਿਰ ਸਾਨੂੰ ਸੁਣਾਉਂਦੇ ਰਹੇ ਹੋ, ਸਾਡੇ ਅਸੀਂ ਦਾਦੇ ਦੀ ਪੱਗ ਨੂੰ ਥੋੜ੍ਹਾ ਅਸੀਂ ਲਾਜ ਲੱਗਣ ਦੇਣੀ ਸੀ, ਅਸੀਂ ਨਹੀਂ ਮੰਨੇ। ਅਸੀਂ ਕਿਹਾ ਸਾਨੂੰ ਮੌਤ ਕਬੂਲ ਹੈ ਪਰ ਅਸੀਂ ਇਸਲਾਮ ਕਬੂਲ ਨਹੀਂ ਕਰ ਸਕਦੇ। ਹੁਣ ਇਹ ਰਾਤ ਜਿਹੜੀ ਅੱਜ ਦੀ ਪੈਣੀ ਹੈ ਨਾ, ਇਸ ਰਾਤ ਜਿੰਨਾ ਅਸੀਂ ਦੋ ਤਿੰਨ ਜਿਹੜੇ ਇਸ ਸਾਕੇ ਵਿੱਚ ਜਿਹੜੇ ਇੱਕ ਨਿਹੰਗ ਖਾਂ ਦੀ ਪੁੱਤਰੀ, ਇੱਕ ਕੁੰਮਾ ਮਾਸ਼ਕੀ ਤੇ ਬੀਬੀ ਲక్ష్ਮੀ ਜੀ ਬ੍ਰਾਹਮਣੀ। ਮੁਮਤਾਜ, ਕੁੰਮਾ ਮਾਸ਼ਕੀ ਤੇ ਬੀਬੀ ਲక్ష్ਮੀ ਬ੍ਰਾਹਮਣੀ, ਜਿਹਨੇ ਪ੍ਰਸ਼ਾਦਾ ਛਕਾਇਆ ਸਤਿਗੁਰੂ ਨੂੰ। ਹੁਣ ਇੱਥੇ ਆ ਜਾਂਦੇ ਨੇ, ਜਦੋਂ ਰਾਤ ਪਈ, ਇੱਥੇ ਇੱਕ ਭਾਈ ਮੋਤੀ ਰਾਮ ਜੀ ਮਹਿਰਾ। ਹੁਣ ਇਹ ਚਾਰਾਂ ਦੀ ਗੱਲ ਕੀਤੇ ਬਿਨਾਂ ਸਾਡਾ ਇਤਿਹਾਸ ਅਧੂਰਾ ਰਹਿ ਜਾਂਦਾ, ਜੇ ਇਹਨਾਂ ਦੀ ਗੱਲ ਅਸੀਂ ਨਾ ਕਰੀਏ ਤਾਂ। ਬਹੁਤ ਵੱਡੀਆਂ ਕੁਰਬਾਨੀਆਂ ਨੇ ਇਹਨਾਂ ਦੀਆਂ। ਹੁਣ ਥੋੜ੍ਹਾ ਜਿਹਾ ਮੋਤੀ ਰਾਮ ਮਹਿਰਾ ਜੀ, ਇਹਨਾਂ ਦੇ ਜਿਹੜੇ ਨਾ ਝੌਰ ਤੇ ਇਹਨਾਂ ਦੇ ਪਿਛੋਕੜ ਪਤਾ ਕੀ ਸੀ? ਸਾਡੇ ਪੰਜ ਪਿਆਰਿਆਂ ਦੇ ਵਿੱਚੋਂ ਉਹਨਾਂ ਦੇ ਇਹ ਰਿਸ਼ਤੇਦਾਰ ਸਨ। ਪੰਜ ਪਿਆਰੇ ਸਾਡੇ ਹੋਏ ਨਾ ਭਾਈ। ਪਹਿਲੀ ਗੱਲ ਤਾਂ ਮੈਨੂੰ ਇੰਨਾ ਵੀ ਖਿਆਲ ਹੋਣਾ ਚਾਹੀਦਾ ਵੀ ਮੇਰੇ ਖਿਆਲ ਸਾਡੇ ਬੱਚਿਆਂ ਨੂੰ ਪੰਜ ਪਿਆਰਿਆਂ ਦੇ ਨਾਂ ਹੀ ਨਹੀਂ ਪਤਾ ਹੋਣਾ। ਮੈਂ ਕਹਿੰਦਾ ਕਹਿ ਦਿਆ ਕਰੋ ਦਇਆ, ਧਰਮ ਤੇ ਹਿੰਮਤ, ਚੇਤੇ ਰੱਖਿਓ। ਜੇ ਕਿਸੇ ਨੇ ਗਿਣਨਾ ਹੋਵੇ ਨਾ ਤੇ ਇੱਥੋਂ ਗਿਣਿਆ ਕਰੋ, ਦਇਆ, ਫਿਰ ਅੱਗੇ ਧਰਮ ਆ ਗਿਆ, ਫਿਰ ਅੱਗੇ ਹਿੰਮਤ ਆ ਗਈ, ਫਿਰ ਅੱਗੇ ਮੋਹ ਆ ਗਿਆ ਤੇ ਉਸ ਤੋਂ ਬਾਅਦ ਸਾਹਿਬ ਆ ਗਿਆ, ਅਕਾਲ ਪੁਰਖ ਆ ਗਿਆ। ਇਹ ਸਾਡੇ ਜਦੋਂ ਤੁਸੀਂ ਨੋਟ ਕਰਿਓ, ਇੱਦਾਂ ਹੀ ਚੇਤੇ ਰੱਖ ਲਿਓ, ਤੁਹਾਨੂੰ ਸੌਖਾ ਚੇਤੇ ਰਹੂਗਾ। ਦਇਆ, ਧਰਮ, ਹਿੰਮਤ, ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ। ਹੁਣ ਦਇਆ, ਧਰਮ ਤੇ ਹਿੰਮਤ, ਭਾਈ ਹਿੰਮਤ ਸਿੰਘ ਝੌਰ ਸਨ ਤੇ ਭਾਈ ਹਿੰਮਤ ਸਿੰਘ ਦੇ ਰਿਸ਼ਤੇਦਾਰ ਨੇ ਬਾਬਾ ਮੋਤੀ ਰਾਮ ਮਹਿਰਾ ਜੀ। ਹੁਣ ਜਦੋਂ ਉਹ ਘਰ ਗਿਆ, ਉਹਨੂੰ ਪਤਾ ਲੱਗਿਆ, ਕਿਉਂਕਿ ਬਾਬਾ ਮੋਤੀ ਰਾਮ ਮਹਿਰਾ ਜੀ ਜਿਹੜੇ ਸਨ, ਉਹ ਉਸ ਜਿਹੜੇ ਜੇਲ੍ਹ ਖਾਨਾ ਸੀ ਉਸ ਕਿਲ੍ਹੇ ਦੇ ਅੰਦਰ ਬਣਿਆ, ਉਹਨਾਂ ਕੈਦੀਆਂ ਦੇ ਲਈ, ਜਿਹੜੇ ਹਿੰਦੂ ਕੈਦੀ ਸਨ, ਉਹਨਾਂ ਕੈਦੀਆਂ ਦੇ ਲਈ ਪ੍ਰਸ਼ਾਦਾ ਤਿਆਰ ਕਰਦੇ ਹੁੰਦੇ ਸਨ। ਲਾਂਗਰੀ ਸੀ ਕਹਿਣ ਤੋਂ ਭਾਵ। ਆਉਣਾ ਜਾਣਾ ਸੀ, ਸਾਰੇ ਸਿਪਾਹੀਆਂ ਨੂੰ ਜਾਣਦੇ ਸਨ। ਜਦੋਂ ਉਹਨੂੰ ਪਤਾ ਲੱਗਿਆ ਵੀ ਦੋਨੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ, ਖਾਣ ਨੂੰ ਪਾਪੀਆਂ ਨੇ ਦਿੱਤਾ ਕੁਝ ਨਹੀਂ, ਕੋਈ ਭੋਜਨ ਨਹੀਂ, ਕੋਈ ਜਲ ਨਹੀਂ, ਕੋਈ ਕੱਪੜਾ ਨਹੀਂ ਦਿੱਤਾ, ਤੇ ਉਹਨੇ ਸਿਪਾਹੀਆਂ ਨਾਲ ਗੱਲ ਕੀਤੀ ਵੀ ਮੈਂ ਕੁਛ ਇਹਨਾਂ ਦੀ ਸੇਵਾ ਕਰਨਾ ਚਾਹੁੰਦਾ। ਹੁਣ ਜਿੱਥੇ ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਅਗਵਾਈ ਭਰਦੇ ਨੇ। ਰਾਜੇ ਸ਼ੀਂਹ ਮੁਕੱਦਮ ਕੁੱਤੇ, ਜਾਏ ਜਗੈਣ ਬੈਠੇ ਸੁੱਤੇ। ਕਹਿੰਦੇ ਉਦੋਂ ਦੇ ਰਾਜੇ ਸ਼ੇ- ਸ਼ੇਰਾਂ ਦਾ ਰੂਪ ਧਾਰਨ ਕਰਕੇ ਬਹਿ ਗਏ ਤੇ ਮੁਕੱਦਮ ਜਿਹੜੇ ਹੁੰਦੇ ਨੇ, ਜੇ ਉਹਨਾਂ ਦੇ ਅਹਿਲਕਾਰ ਜਿਹੜੇ ਫੌਜ ਵਾਲੇ ਜਾਂ ਸਿਪਾਹੀ ਕਹ ਲਈਏ, ਉਹ ਉਹਦੇ ਕੁੱਤਿਆਂ ਦਾ ਰੂਪ ਧਾਰਨ ਕਰਕੇ ਬਹਿ ਗਏ। ਤੇ ਜਦੋਂ ਕਾਜੀ ਹੋਏ ਰਿਸ਼ਵਤੀ, ਵੱਢੀ ਲੈ ਕੇ ਹੱਕ ਗਵਾਏ। ਹੁਣ ਜੇ ਜਿਹੜਾ ਹੁਕਮ, ਜੇ ਕਾਜੀ ਜਿਹੜਾ ਸੀ, ਕਾਜੀ ਕੌਣ ਸੀ? ਨਿਆਂ ਕਰਨ ਵਾਲਾ। ਤੇ ਜੇ ਨਿਆਂ ਕਰਨ ਵਾਲਾ ਵੀ ਜਿਹੜਾ ਉਹ ਰਿਸ਼ਵਤੀ ਹੋ ਜਾਵੇ ਤੇ ਉੱਥੇ ਫਿਰ ਤੁਸੀਂ ਮੈਨੂੰ ਦੱਸ ਦਿਓ, ਉੱਥੇ ਹੱਕ ਤੇ ਸੱਚ ਦੀ ਅਸੀਂ ਉਮੀਦ ਕਿੱਥੋਂ ਕਰ ਸਕਦੇ ਹਾਂ? ਹੁਣ ਭਾਈ ਮੋਤੀ ਰਾਮ ਮਹਿਰਾ ਜੀ ਨੇ, ਉਹਨਾਂ ਨੂੰ ਪਤਾ ਇਸ ਗੱਲ ਦਾ ਵੀ ਇਹ ਜਿਹੜੇ ਸਾਰੇ ਲਾਲਚੀ ਨੇ, ਉਹਨੇ ਉਸ ਪਹਿਰੇਦਾਰਾਂ ਨਾਲ ਗੱਲ ਕੀਤੀ ਵੀ ਮੈਂ ਤੁਹਾਨੂੰ ਕੁਝ ਪੈਸਾ, ਕੁਛ ਮੋਹਰਾਂ ਦੇ ਦਿੰਦਾ, ਤੇ ਮੈਂ ਸੇਵਾ ਕਰਨੀ ਚਾਹੁੰਦਾ। ਕਹਿੰਦੇ ਵੀ ਠੀਕ ਆ, ਤੂੰ ਸਾਨੂੰ ਪੈਸੇ ਦਿੰਦਾ, ਕੋਈ ਗੱਲ ਨਹੀਂ, ਪੈਸੇ ਪਿੱਛੇ ਤਾਂ ਆਪਦਾ ਪਿਓ ਵੇਚ ਦੇਣ, ਤੇ ਗੱਲ ਹੀ ਕੋਈ ਖਾਸ ਨਹੀਂ ਸੀ ਉਹਨਾਂ ਵਾਸਤੇ। ਘਰੇ ਜਾ ਕੇ ਗੱਲ ਕੀਤੀ ਆਪਣੀ ਮਾਂ ਨੂੰ। ਕਹਿੰਦਾ ਜਦੋਂ ਮਾਂ ਨੇ ਦੇਖਿਆ ਵੀ ਤੇਰਾ ਚਿਹਰਾ ਕਿਉਂ ਮੁਰਝਾਇਆ, ਗੱਲ ਕੀ ਹੈ? ਕਹਿੰਦੇ ਮਾਂ, ਅੱਜ ਮੈਂ ਬੜਾ ਵੱਡਾ ਇੱਕ ਜ਼ੁਲਮ ਹੁੰਦਾ ਵੇਖਿਆ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਸਤਿਕਾਰਯੋਗ ਮਾਤਾ ਗੁਜਰ ਕੌਰ ਜੀ ਤੇ ਦੋਨੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਫੜ ਲਿਆਂਦੇ ਹੈ, ਠੰਡੇ ਬੁਰਜ ਵਿੱਚ ਕੈਦ ਕੀਤਾ। ਪੋਹ ਦੇ ਦਿਨ ਚੱਲਦੇ ਹੈ, ਕੋਈ ਲੀੜਾ ਨਹੀਂ, ਕੋਈ ਕੱਪੜਾ ਨਹੀਂ, ਕੁਝ ਪਾਪੀਆਂ ਨੇ ਖਾਣ ਨੂੰ ਨਹੀਂ ਦਿੱਤਾ। ਮੈਂ ਚਾਹੁੰਦਾ ਉਹਨਾਂ ਦੀ ਮੈਂ ਸੇਵਾ ਕਰਾਂ। ਕਹਿੰਦੀ ਪੁੱਤ ਫਿਰ ਕੋਈ ਗੱਲ ਨਹੀਂ ਕਰ। ਘਰ ਦੀ ਨਾਲ ਰਾਏ ਕੀਤੀ, ਸਲਾਹ ਕੀਤੀ, ਕਹਿੰਦੇ ਵੀ ਕੋਈ ਗੱਲ ਨਹੀਂ, ਜੋ ਕੁਝ ਵੀ ਸਾਨੂੰ ਇਹਦਾ ਖਮਿਆਜਾ ਭੁਗਤਣਾ ਪੈ ਜੇ ਕੋਈ ਗੱਲ ਨਹੀਂ, ਪਰ ਤੂੰ ਸੇਵਾ ਜ਼ਰੂਰ ਕਰ। ਕਹਿੰਦੇ ਉਹਨੇ ਘਰ ਵਿੱਚ ਜਿਹੜਾ ਵੀ ਉਹਦੇ ਕੋਲੇ ਗਹਿਣਾ ਗੱਟਾ, ਕੁਛ ਸੋਨਾ ਆਦਿਕ ਜਿਹੜਾ ਕੁਝ ਵੀ ਪਿਆ ਸੀ, ਪੋਟਲੀ ਵਿੱਚ ਬੰਨ੍ਹਿਆ, ਦੁੱਧ ਦਾ ਗੜਵਾ ਲਿਆ, ਦੋ ਗਲਾਸ ਲਏ ਨੇ, ਚਲਿਆ ਗਿਆ, ਮੂੰਹ ਸਿਰ ਵਲੇਟਿਆ, ਜਾ ਕੇ ਉਹ ਪੈਸਾ ਧੇਲਾ ਜੋ ਸੀ ਉਹ ਸਿਪਾਹੀਆਂ ਨੂੰ ਫੜਾ ਦਿੱਤਾ। ਹੁਣ ਜਦੋਂ ਪੌੜੀਆਂ ਚੜ੍ਹਦਾ, ਪੌੜੀਆਂ ਦੀ ਆਹਟ ਹੋਈ, ਅੱਧੀ ਰਾਤ ਦਾ ਸਮਾਂ, ਆਵਾਜ਼ ਆਈ। ਮਾਤਾ ਜੀ ਨੇ ਪੁੱਛਿਆ, ਭਾਈ ਕੌਣ? ਅੱਗੋਂ ਕੋਈ ਆਵਾਜ਼ ਨਹੀਂ। ਪੁੱਛਿਆ, ਭਾਈ ਤੂੰ ਬੋਲਦਾ ਨਹੀਂ, ਕੌਣ? ਇੰਨੇ ਜਾ ਕੇ ਮੂੰਹ ਸਿਰ ਵਲੇਟਿਆ, ਭਾਈ ਮੋਤੀ ਰਾਮ ਮਹਿਰਾ ਜੀ ਮਾਤਾ ਜੀ ਦੇ ਚਰਨਾਂ ਦੇ ਉੱਤੇ ਸੀਸ ਰੱਖ ਦਿੰਦੇ, ਮਾਂ ਮੈਂ ਮੋਤੀ ਰਾਮ ਮਹਿਰਾ ਹਾਂ ਔਰ ਮੈਂ ਉਹ ਅਭਾਗਾ ਵਾਂ ਜੋ ਕੋਟ ਕੀਤਾ ਵਿਦਵਾਨ ਨੇ। ਕਹਿੰਦੇ ਉਹਦੇ ਬੋਲ ਹੈ, ਕਹਿੰਦੇ ਮਾਂ ਮੈਂ ਉਹ ਅਭਾਗਾ ਵਾਂ ਜਿਹੜਾ ਇਸ ਧਰਤੀ ਦੇ ਉੱਤੇ ਹੁੰਦੇ ਜੁਰਮ ਨੂੰ ਵੇਖਣ ਲਈ ਹੀ ਪੈਦਾ ਹੋਇਆ ਸੀ, ਪਰ ਮੈਂ ਮਜਬੂਰ, ਮੈਂ ਕਰ ਕੁਝ ਨਹੀਂ ਸਕਦਾ ਮਾਂ, ਮੈਂ ਤੇਰੇ ਬਾਲਾਂ ਲਈ ਤੇ ਤੇਰੇ ਲਈ ਮੈਂ ਦੁੱਧ ਲੈ ਕੇ ਆਇਆ। ਇੱਕ ਇਤਿਹਾਸਕਾਰ ਨੇ ਜਿਹੜੀ ਗੱਲ ਲਿਖੀ ਬੜੀ ਭਾਵੁਕ, ਕਹਿੰਦੇ ਵੀ ਦੋ ਗਲਾਸ ਦੁੱਧਾਂ ਦੁੱਧ ਦਿੱਤਾ ਤੇ ਦੋ ਗਲਾਸ ਦੁੱਧ ਦੀ ਕੀਮਤ ਪਤਾ ਮੋਤੀ ਰਾਮ ਮਹਿਰਾ ਨੂੰ ਕੀ ਚੁਕਾਉਣੀ ਪਈ ਸੀ? ਪਤਾ? ਸਾਰਾ ਪਰਿਵਾਰ ਭਾਈ ਮੋਤੀ ਰਾਮ ਮਹਿਰੇ ਦਾ ਘਾਣੀ ਪੀੜਤਾ ਸੀ, ਕੁੱਲ ਪੀੜਤੇ ਸਾਰਾ ਪਰਿਵਾਰ, ਇੱਕ ਨਹੀਂ ਛੱਡਿਆ ਸੀ ਜੀ ਕੋਈ ਵੀ ਉਹਨਾਂ। ਉਹ ਕਹਿੰਦੇ ਦੋ ਗਲਾਸ ਦੁੱਧ ਪਿਆ ਤੇ ਕੀਮਤ ਸਾਰਾ ਪਰਿਵਾਰ। ਇਹ ਬੜੀ ਵੱਡੀ ਇੱਕ ਘਟਨਾ ਇਹ ਵੀ ਇਤਿਹਾਸ ਦੇ ਵਿੱਚ, ਜਿੱਥੇ ਉਸ ਸਮੇਂ ਸਾਰੇ ਜਿਹੜਾ ਗੰਗੂ ਰਸੋਈਆ ਵਰਗਾ ਜਿਹੜਾ ਸੀ ਉਹ ਵੀ ਲਾਲਚੀ ਬਣ ਗਿਆ। ਉਹਦੇ 'ਚ ਦੋ ਗੱਲਾਂ ਕਿਸੇ ਇਤਿਹਾਸਕਾਰ ਨੇ ਲਿਖੀਆਂ, ਮੈਂ ਟਾਈਮ ਥੋੜ੍ਹਾ ਬੇਨਤੀ ਕਰ ਜਾਂਦਾ। ਉਹ ਕਹਿੰਦੇ ਵੀ ਤਿੰਨ ਗੱਲਾਂ ਹੋ ਸਕਦੀਆਂ ਗੰਗੂ ਦੇ ਇਹ ਫੜਾਉਣ ਦੇ ਵਿੱਚ, ਇੱਕ ਤਾਂ ਲਾਲਚ, ਇੱਕ ਹਕੂਮਤ ਦਾ ਡਰ ਤੇ ਇੱਕ ਕੋਈ ਐਸਾ ਬੰਦਾ ਕੁਦਰਤ ਪੈਦਾ ਕਰ ਹੀ ਦਿੰਦੀ, ਜੇ ਗਵਾਂਢੀ ਚੰਗੀ ਰੋਟੀ ਖਾਂਦੇ ਉਹ ਤਾਂ ਮੇਰੇ ਵਰਗਾ ਐਵੇਂ ਬੈਠਾ ਮੱਚੀ ਜਾਂਦਾ ਹੁੰਦਾ ਵੀ ਇਹਦਾ ਨੁਕਸਾਨ ਕਰੋ ਕਿਵੇਂ ਹੁੰਦਾ ਜਿਵੇਂ ਮਰਜ਼ੀ। ਕਹਿੰਦੇ ਇਹ ਤਿੰਨਾਂ ਗੱਲਾਂ 'ਚੋਂ ਗੱਲ ਤਾਂ ਹੋਏਗੀ ਹੋਏਗੀ, ਚਾਹੇ ਤਾਂ ਉਹਨੂੰ ਈਰਖਾ ਹੋਵੇਗੀ, ਈਰਖਾ ਕਰਕੇ ਫੜਾਤਾ, ਚਾਹੇ ਲਾਲਚ ਕਰਕੇ ਫੜਾਤਾ, ਤੇ ਚਾਹੇ ਹਕੂਮਤ ਦੇ ਡਰ ਤੋਂ ਕਰਕੇ ਫੜਾਤਾ। ਪਰ ਹੁਣ ਭਾਈ ਮੋਤੀ ਰਾਮ ਮਹਿਰਾ ਜੀ ਵੀ ਹੈ ਨਾ ਇੱਕ ਪਾਸੇ, ਉਹਨਾਂ ਨੂੰ ਪਤਾ ਹੈ ਵੀ ਮੇਰੇ ਨਾਲ ਕੀ ਹੋਣਾ ਹੈ, ਇਸ ਗੱਲ ਦਾ ਇਹ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਪਤਾ ਸੀ ਇਸ ਗੱਲ ਦਾ ਵੀ ਮੇਰੇ ਨਾਲ ਕੀ ਘਟਨਾ ਕਮਰ ਵਾ- ਕਰਮ ਵਾਪਰੂਗਾ, ਕੀ ਮੇਰੇ ਨਾਲ ਹੋਣਾ ਹੈ। ਤੇ ਉਹਨੇ ਲਿਖਿਆ ਵੀ ਜੇ ਦੋ ਗਲਾਸ ਦੁੱਧ ਪਿਆਇਆ ਤੇ ਕੀਮਤ ਸਾਰਾ ਪਰਿਵਾਰ ਦਾਅ ਦੇ ਉੱਤੇ ਲਾ ਦਿੱਤਾ। ਦੁੱਧ ਪਿਆਉਂਦੇ ਨੇ, ਰਾਤ ਵਾਪਸ ਆ ਗਏ। ਹੁਣ ਅੱਗੇ ਲਈ ਜਿਹੜਾ ਦਿਨ ਹੈ ਕੱਲ੍ਹ ਦਾ, ਪੇਸ਼ੀ ਇੱਕ ਹੋਰ ਪੈਣੀ ਆ, ਕੱਲ੍ਹ ਦੇ ਦਿਨ ਫਤਵਾ ਜਾਰੀ ਹੋ ਜਾਣਾ। ਇਹਨਾਂ ਤੋਂ ਬੇਨਤੀਆਂ ਨੂੰ ਪ੍ਰਵਾਨ, ਹੋਈਆਂ ਭੁੱਲਾਂ ਗਲਤੀਆਂ ਦੀ ਮਾਫੀ। ਬੁਲਾਈਏ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ।